ਹੁਣ ਆਪਣੇ ਸਾਡੇ ਕੋਲ ਕਈ ਰਾਜੀਨਾਮੇ ਹੋਏ, ਸਾਨੂੰ ਪਤਾ ਹੁੰਦਾ ਹੈ ਵੀ ਇੱਥੇ ਯਾਰ ਮਾਫੀ ਨਹੀਂ ਸ਼ਬਦ ਆਪਾਂ ਸਾਡੇ ਕੋਲ ਉਂਝ ਨਾਰਮਲੀ ਹੁੰਦੇ ਨੇ ਹਨਾ, ਅਸੀਂ ਉੱਥੇ ਕੰਪਰੋਮਾਈਜ਼ ਕਰਾਉਣਾ ਹੁੰਦਾ ਹੈ।
ਸੰਨੀ, ਉਹ ਸੰਨੀ ਦੱਸ ਵੀਰੇ ਕੀ ਗੱਲ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਸਾਡੇ ਕੋਲ ਆਉਂਦੇ ਆ।
ਫਰੀਦਕੋਟ ਦੇ ਬਾਹਰ ਇੱਕ ਆਮ ਬੰਦੇ ਦੇ ਹੱਕ ਦੇ ਵਿੱਚ ਮੈਂ ਆਇਆ ਤੇ ਮੈਨੂੰ ਇੱਥੋਂ ਦੇ ਐਸਐਚਓ ਨੇ ਜੋ ਸ਼ਬਦ ਵਰਤੇ, ਉਸ ਤੋਂ ਬਾਅਦ ਸ਼ਹਿਰ ਨੇ ਮਹਿਸੂਸ ਕੀਤਾ ਕਿ ਉਹਨਾਂ ਦੇ ਚੁਣੇ ਹੋਏ ਨੁਮਾਇੰਦੇ ਦੇ ਨਾਲ ਸਿਟੀ ਐਸਐਚਓ ਫਰੀਦਕੋਟ ਨੇ ਜੋ ਮਿਸਬਿਹੇਵ ਕੀਤਾ, ਉਹਦੇ ਰੋਸ ਵਜੋਂ ਅੱਜ ਸਿਟੀ ਫਰੀਦਕੋਟ ਦੇ ਬਾਹਰ ਮੇਰੇ ਬਿਨਾਂ ਫੋਨ ਕੀਤੇ ਇੱਥੇ ਸੈਂਕੜੇ ਵਪਾਰੀ, ਪੋਲੀਟੀਕਲ ਪਰਸਨ ਸਾਰੇ ਇਕੱਠੇ ਹੋਏ। ਜੋ ਉਹਨਾਂ ਨੇ ਕਿਹਾ ਐਸਐਚਓ ਸਿਟੀ ਫਰੀਦਕੋਟ ਨੇ, ਉਹ ਮਹਿਸੂਸ ਕੀਤਾ। ਇੱਥੇ ਆਏ ਹੋਏ ਇੱਕ ਇੱਕ ਕਦਮ ਜਿੰਨੇ ਵੀ ਮੇਰੇ ਵੀਰ ਆਏ ਆ, ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਆ। ਰਹਿੰਦੀ ਦੁਨੀਆ ਤੱਕ ਮੈਂ ਉਹਨਾਂ ਦਾ ਇੱਕ ਕਰਜ਼ ਨਹੀਂ ਦੇ ਸਕਦਾ। ਮੇਰੀ ਲੜਾਈ ਹਮੇਸ਼ਾ ਲੋਕਾਂ ਦੇ ਹੱਕ ਵਿੱਚ ਹੁੰਦੀ ਹੈ। ਮੈਂ ਧੰਨਵਾਦ ਕਰਦਾ ਡੀਐਸਪੀ ਫਰੀਦਕੋਟ ਦਾ ਵੀ, ਸਾਰੀਆਂ ਪਾਰਟੀਆਂ ਦਾ। ਇੱਥੇ ਮੈਨੂੰ ਅੱਜ ਇੱਕ ਮਹਿਸੂਸ ਹੋ ਰਹੀ ਹੈ ਗੱਲ, ਅਕਾਲੀ ਦਲ ਆਇਆ, ਕਾਂਗਰਸ ਆਈ, ਬੀਜੇਪੀ ਆਈ, ਬੜੀ ਮਾੜੀ ਗੱਲ ਹੈ। ਆਮ ਆਦਮੀ ਪਾਰਟੀ ਦਾ ਇੱਕ ਬੰਦਾ ਵੀ ਨਹੀਂ ਆਇਆ। ਇਸ ਰੋਸ ਵਜੋਂ ਮੈਂ ਅੱਜ ਆਮ ਆਦਮੀ ਪਾਰਟੀ ਦੇ ਹਰ ਅਹੁਦੇ ਤੋਂ ਰਿਜ਼ਾਈਨ ਕਰਦਾ ਕਿ ਸਾਡੇ ਐਮਐਲਏ ਨੂੰ ਚਾਰ ਸੁਨੇਹੇ ਮਿਲੇ ਤੇ ਇਹਨੇ ਦੋ ਮਿੰਟ ਨਹੀਂ ਸੋਚਿਆ ਵੀ ਯਾਰ ਮੈਂ ਆਪਦੇ ਐਮਸੀ ਦੇ ਹੱਕ 'ਚ ਖੜਾ। ਅੱਜ ਇਸ ਰੋਸ ਵਜੋਂ ਆਪਦੀ ਆਮ ਆਦਮੀ ਪਾਰਟੀ ਦੇ ਹਰ ਅਹੁਦੇ ਤੋਂ ਆਦਾ ਰਿਜ਼ਾਈਨ ਕਰਦਾ, ਲੋਕਾਂ ਦੀ ਲੜਾਈ ਹਮੇਸ਼ਾ ਲੜਦਾ ਰਹੂੰਗਾ। ਜੈ ਸ਼੍ਰੀ ਰਾਮ।
ਨਹੀਂ ਹੈਗਾ ਜੀ, ਅਸੀਂ ਜਿਹੜੀ ਸੇਵਾ ਕਰ ਰਹੇ ਕਿਸੇ ਨੂੰ ਹ- ਉਹਦੇ ਵਿੱਚ ਅਸੀਂ ਕਿਸੇ ਨੂੰ ਇੰਟੈਂਸ਼ਨਲੀ ਜਾਂ ਕੋਈ ਉਹਦੀ ਸਾਡੀ ਕੋਈ ਜਿਹੜੀ ਮਨਸ਼ਾ ਨਹੀਂ ਹੁੰਦੀ ਵੀ ਠੀਕ ਹੈ ਜੀ, ਇਹਦੇ ਨਾਲ ਕੋਈ ਬੰਦੇ ਨੂੰ ਕਿਸੇ ਵੀ ਤਰ੍ਹਾਂ ਦੇ, ਅਸੀਂ ਲੋਕਾਂ ਦੀਆਂ ਪਰੇਸ਼ਾਨੀਆਂ ਦੂਰ ਕਰਨ ਵਾਸਤੇ ਹੈਗੇ ਆ ਜੀ।
ਸਾਹਿਬ ਵੀ ਜੋ ਹੋਇਆ ਕਹਾਣੀ ਖਤਮ ਕਰੋ ਬਸ, ਹੁਣ ਨਿਬੜ ਗਈ ਯਾਰ। ਜੋ ਮੂੰਹ ਚ ਨਿਕਲ ਗਈ ਠੀਕ, ਕੋਈ ਗੱਲ ਨਹੀਂ।
ਪਰਚਾ ਦੀ ਟੈਨਸ਼ਨ ਨਹੀਂ ਆ।
ਓ ਯਾਰ ਗਰੋਵਰ ਸੁਣ ਲੈ ਇੱਕ ਮਿੰਟ।
ਗੱਲ ਉਹੀ ਹੁੰਦੀ ਵੀ ਜੋ ਹੋਇਆ ਗਲਤ ਹੋਇਆ, ਹੋਣਾ ਨਹੀਂ ਚਾਹੀਦਾ ਸੀ
ਬਸ ਕਹਾਣੀ ਹੋ ਗਈ।
ਅਬੇ ਜੋ ਵੀ ਇਹਦੇ ਵਿੱਚ ਚਲੋ ਜੋ ਵੀ ਮੇਰੇ ਜੇ ਮੇਰੇ ਭਰਾਵਾਂ ਨੂੰ ਇਹ ਲੱਗਦਾ ਜੀ ਵੀ ਜੋ ਜੀ ਹੋਇਆ ਗਲਤ ਹੋਇਆ ਜੀ, ਤੇ ਉਹ ਵੀ ਠੀਕ ਹੈ ਜੀ, ਅਸੀਂ ਉਹਦੇ ਨਾਲ ਵੀ ਸਹਿਮਤੀ ਬ- ਕਰਦੇ ਹਾਂ ਜੀ ਵੀ ਜੇ ਤੁਹਾਨੂੰ ਗ-
ਹਾਂ, ਮੈਂ ਵੀ ਇਸ ਗੱਲ ਤੇ ਸਹਿਮਤ ਹਾਂ, ਸਹਿਮਤ ਹਾਂ। ਮਾਫੀ ਮੰਗ ਲੈ ਯਾਰ, ਮਾਫੀ ਕਹਿੰਦਾ ਮਾਫੀ।
ਕੋਈ ਗੱਲ ਤੇ ਨਹੀਂ ਹੋਣਾਗਾ।
ਅੱਜ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਮੇਰੇ ਮਹੱਲੇ ਦੇ ਵਿੱਚੋਂ ਇੱਕ ਅ, ਗੇਰਾ ਜੀ ਦੀ ਐਕਟਿਵਾ ਚੋਰੀ ਹੋ ਗਈ ਸੀ ਤੇ ਅੱਜ ਪੰਦਰਾਂ ਦਿਨਾਂ ਦੇ ਵਿੱਚ ਅਸੀਂ ਅੱਸੀ ਗੇੜੇ ਮਾਰ ਚੁੱਕੇ ਆ ਥਾਣੇ ਦੇ ਤੇ ਪੁਲਿਸ ਦੇ। ਠੀਕ ਹੈ, ਪਹਿਲੀ ਗੱਲ ਤਾਂ ਜਿੱਦਣ ਦੀ ਐਕਟਿਵਾ ਚੋਰੀ ਹੋਈ, ਇੱਕ ਵਾਰੀ ਵੀ ਜਿਹੜਾ ਆਈਓ ਹੈ ਨਾ ਤਾਂ ਮੌਕਾ ਦੇਖਣ ਗਿਆ, ਨਾ ਉਹਨਾਂ ਨੇ ਇਹਨਾਂ ਨੂੰ ਫੋਨ ਕੀਤਾ ਵੀ ਕਿੱਥੋਂ ਚੱਕੀ ਗਈ, ਕਿਵੇਂ ਚੱਕੀ ਗਈ। ਚਲੋ ਅਸੀਂ ਪੰਜ ਚਾਰ ਦਿਨ ਗੇੜੇ ਮਾਰਦੇ ਰਹੇ, ਐਂਡ ਤੇ ਇਹਨਾਂ ਨੇ ਇੱਕੋ ਗੱਲ ਕੀਤੀ, ਯਾਰ ਮੇਰੀ ਐਕਟਿਵਾ ਦਾ ਇੰਸ਼ੋਰੈਂਸ ਹੈਗਾ ਵੀ ਕਿਰਪਾ ਕਰਕੇ ਐਫ ਆਈ ਆਰ ਕੱਢ ਦਿਓ, ਤੁਸੀਂ ਲੱਭਣੀ ਦਾ ਕਾਹਦੀ ਹੈ। ਇਹਨਾਂ ਨੂੰ ਸਵੇਰੇ ਦਸ ਵਜੇ ਬੁਲਾ ਲੈਂਦੇ ਸੀ, ਫਿਰ ਦੋ ਵਜੇ, ਫਿਰ ਛੇ ਵਜੇ, ਫਿਰ ਅੱਠ ਵਜੇ। ਦਿਹਾੜੀ ਪੰਜ ਗੇੜੇ ਮਾਰਦੇ ਸੀ ਇਹ ਤੇ ਸੱਤ ਗੇੜੇ ਮੈਂ ਮਾਰਦਾ ਸੀ।
ਅੱਜ ਜਦੋਂ ਮੈਂ ਅੱਕਿਆ ਥੱਕਿਆ, ਇਹਨਾਂ ਦਾ ਮੈਨੂੰ ਫੋਨ ਆਇਆ, ਮੈਂ ਥਾਣੇ ਆਇਆ, ਮੈਂ ਇਹਨਾਂ ਨੂੰ ਬੇਨਤੀ ਕੀਤੀ, ਬਾਈ ਜੀ ਜੇ ਐਫ ਆਈ ਆਰ ਨਹੀਂ ਕੱਟਣੀ ਤਾਂ ਮੈਂ ਥਾਣੇ ਦੇ ਬਾਹਰ ਧਰਨੇ ਤੇ ਬਹਿ ਜਾ। ਮੈਨੂੰ ਕਹਿੰਦਾ ਜੇ ਧਰਨੇ ਤੇ ਬੈਠੇਗਾ ਤੇਰੇ ਤੇ ਪਰਚਾ ਦੇ ਜੂਗਾ, ਤੇਰੇ ਤੋਂ ਕੀ ਅਧਿਕਾਰ ਹੈ ਧਰਨੇ ਤੇ ਬਹਿਣ ਦਾ। ਚਲੋ ਮੈਂ ਗੁੱਸੇ ਜਾ ਕੇ ਬਾਹਰ ਧਰਨੇ ਤੇ ਬਹਿ ਗਿਆ। ਜਿਵੇਂ ਜਿਵੇਂ ਸਾਰੇ ਸ਼ਹਿਰ ਨੂੰ ਪਤਾ ਚੱਲਦਾ ਗਿਆ, ਸਾਰਾ ਸ਼ਹਿਰ ਦਾ ਵਪਾਰੀ, ਚਾਹੇ ਉਹ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ, ਹਰ ਪਾਰਟੀ ਦੇ ਨੁਮਾਇੰਦੇ ਇੱਥੇ ਆਣੇ ਸ਼ੁਰੂ ਹੋ ਗਏ ਜੀ। ਪਰ ਬੜੀ ਅਫਸੋਸ ਦੀ ਗੱਲ ਹੈ, ਬੜੇ ਦੁੱਖ ਦੀ ਗੱਲ ਹੈ, ਜਿੰਨਾਂ ਲਈ ਦੋ ਸਾਲ ਹੋ ਗਏ ਮੈਂ ਕਲਪਦਾ ਸੀਗਾ, ਹਰ ਇੱਕ ਚੀਜ਼ ਦੇ ਵਿੱਚ ਉਹਨਾਂ ਸਾਥ ਦਿੰਦਾ ਸੀ, ਆਮ ਆਦਮੀ ਪਾਰਟੀ ਦਾ ਇੱਕ ਵੀ ਨੁਮਾਇੰਦਾ, ਇੱਕ ਵੀ ਵਰਕਰ ਇੱਥੇ ਆ ਕੇ ਨਹੀਂ ਖੜਾ ਹੈਗਾ। ਇਸ ਰੋਸ ਵਜੋਂ ਮੈਂ ਅੱਜ ਆਮ ਆਦਮੀ ਪਾਰਟੀ ਦੇ ਹਰ ਅਹੁਦੇ ਤੋਂ ਧਰਨਾ ਦਿੰਦਾ, ਬੜੇ ਦੁਖੀ ਹੋ ਗਏ। ਯਾਰ ਮੈਂ ਤਾਂ ਲੋਕਾਂ ਦੀ ਲੜਾਈ ਲੜੀ ਜਾਂਦਾ, ਕਮ ਸੇ ਕਮ ਇੱਕ ਐਸਐਚਓ ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਐਡਾ ਪੁੱਠਾ ਬੋਲਿਆ। ਸਾਡੇ ਐਮਐਲਏ ਨੂੰ ਆ ਕੇ ਇੱਥੇ ਪੁੱਛਣਾ ਤਾਂ ਚਾਹੀਦਾ ਸੀ ਵੀ ਇੱਥੇ ਘੱਟੋ ਘੱਟ ਪੰਜ ਸੌ ਵਪਾਰੀ ਇਕੱਠਾ ਆਇਆ, ਵੀ ਕਾਕਾ ਤੇਰੀ ਕੀ ਜ਼ਰੂਰਤ, ਤੂੰ ਸਾਡੇ ਐਮਸੀ ਨੂੰ ਐ ਬੋਲਿਆ। ਕਮ ਸੇ ਕਮ ਇੱਥੇ ਦੇ ਲੋਕਾਂ ਨੂੰ ਸੈਟੀਸਫਾਈ ਤਾਂ ਕਰਨਾ ਚਾਹੀਦਾ ਸੀਗਾ। ਵੀਹ ਸਣੇ ਉਹਨਾਂ ਨੂੰ ਮਿਲ ਗਏ, ਸੀਆਈਡੀ ਨੇ ਦੇਤਾ, ਕੋਈ ਵੀ ਨਹੀਂ ਆਇਆ। ਮੈਂ ਤਾਂ ਜ਼ਿੰਦਗੀ ਦੇ ਵਿੱਚ ਹਮੇਸ਼ਾ ਲੋਕਾਂ ਲਈ ਲੜਿਆ। ਜੇ ਬੀਜੇਪੀ ਤੋਂ ਰਿਜ਼ਾਈਨ ਦਿੱਤਾ ਸੀਗਾ ਤਾਂ ਕਿਸਾਨਾਂ ਦੇ ਹੱਕ 'ਚ, ਜੇ ਅੱਜ ਆਮ ਆਦਮੀ ਪਾਰਟੀ ਤੋਂ ਰਿਜ਼ਾਈਨ ਦਿੱਤਾ ਤਾਂ ਆਪਦੇ ਵਾਰਡ ਦੇ ਗੇਰਾ ਦੀ ਦੇ ਹੱਕ 'ਚ। ਇਹਨਾਂ ਦੀ ਗੱਲ ਨਹੀਂ ਸੁਣੀ ਗਈ, ਨਾ ਇੱਥੇ ਕੋਈ ਬਹੁਤਾ ਤਸੱਲੀ ਬਖਸ਼ ਜਵਾਬ ਮਿਲਿਆ। ਇਸੇ ਰੋਸ ਵਜੋਂ ਮੈਂ ਅੱਜ ਆਮ ਆਦਮੀ ਪਾਰਟੀ ਦੇ ਹਰ ਅਹੁਦੇ ਤੋਂ, ਹਾਲਾਂਕਿ ਇੱਥੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਜ਼ਿੰਦਗੀ ਦੇ ਵਿੱਚ ਲੋਕਾਂ ਲਈ ਲੜਿਆ, ਦੋ ਤਿੰਨ ਮਹੀਨੇ ਰਹਿ ਗਏ ਇਲੈਕਸ਼ਨ 'ਚ, ਸਾਰੇ ਬੱਚੇ ਬੱਚੇ ਨੂੰ ਪਤਾ ਵੀ ਵਿਜੇ ਛਾਬੜਾ ਨਗਰ ਕੌਂਸਲ ਦੇ ਪ੍ਰਧਾਨ ਦਾ ਕੈਂਡੀਡੇਟ ਸੀ। ਆਮ ਆਦਮੀ ਪਾਰਟੀ ਵੱਲੋਂ ਮੈਨੂੰ ਉਹਨਾਂ ਨੇ ਕੈਂਡੀਡੇਟ ਬਣਾਇਆ ਹੋਇਆ ਸੀ, ਪਰ ਲੱਤ ਮਾਰਦਾ ਮੈਂ ਇਹੋ ਜਿਹੇ ਅਹੁਦਿਆਂ ਨੂੰ ਜਿੱਥੇ ਮੇਰੇ ਲੋਕਾਂ ਦੀ ਪਰਵਾਹ ਨਹੀਂ ਕੀਤੀ ਜਾਂਦੀ, ਮੇਰੇ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਹੈ। ਜੇ ਪ੍ਰਮਾਤਮਾ ਨੇ ਮੱਥੇ 'ਚ ਲਕੀਰ ਲਿਖੀ ਹੋਈ ਉੱਦਾਂ ਮਿਲ ਜੂ, ਪਰ ਕਦੀ ਵੀ ਆਪਦੀ ਜ਼ਮੀਰ ਨੂੰ ਨਹੀਂ ਮਾਰਿਆ। ਲੋਕਾਂ ਨਾਲ ਖੜੇ ਸੀ, ਲੋਕਾਂ ਨਾਲ ਹੀ ਖੜੇ ਰਵਾਂਗੇ ਜੀ।
ਜਿਵੇਂ ਸ਼ਹਿਰ ਵਾਸੀਆਂ ਦਾ ਸਹਿਯੋਗ ਮਿਲਿਆ ਸੀ।
ਸ਼ਹਿਰ ਵਾਸੀਆਂ ਤੁਹਾਨੂੰ ਪਤਾ ਆਪਾਂ ਸੋਖ ਚੱਕਣ ਨੂੰ ਤਿਆਰ ਆ। ਜੇ ਕਿਸੇ ਇੱਕ ਵੀ ਬੰਦੇ ਨੂੰ ਫੋਨ ਕੀਤਾ ਹੋਵੇ, ਜਿਵੇਂ ਜਿਵੇਂ ਲੋਕਾਂ ਨੂੰ ਪਤਾ ਚੱਲਿਆ ਹਜੂਮ ਇਕੱਠਾ ਆ ਗਿਆ, ਅੱਧਾ ਸ਼ਹਿਰ ਇਕੱਠਾ ਆ ਗਿਆ, ਤੇ ਸਾਡੇ ਪਾਰਟੀ ਦੇ ਗੂੰਗੇ ਬੋਲਿਆਂ ਨੂੰ ਪਤਾ ਹੀ ਨਹੀਂ ਚੱਲਿਆ ਵੀ ਸਾਡੇ ਸਾਡੇ ਪਾਰਟੀ ਦਾ ਯਾਰ ਇੱਕ ਐਮਸੀ ਬੈਠਾ ਤੇ ਅਸੀਂ ਦੋ ਮਿੰਟ ਜਾ ਆਈਏ।
ਅੱਜ ਜਿਹੜਾ ਜਿਹੜੇ ਧਰਨੇ ਸੰਬੰਧ ਵਿੱਚ ਇੱਕ ਸਕੂ ਸਕੂਟਰੀ ਚੋਰੀ ਹੋ ਗਈ ਸੀ, ਉਹਦੇ ਸੰਬੰਧ ਵਿੱਚ ਇੱਕ ਵੀ ਵਿਜੇ ਛਾਬੜਾ ਜੀ ਨੇ ਇੱਥੇ ਐਸਐਚਓ ਕੀਤਾ ਸੀ ਵੀ ਇਹਦੇ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਜਿਹੜਾ ਕੋਈ ਬਣਦਾ ਸੀ ਉਹਦੇ ਵਿੱਚ ਕੋਈ ਇਹ ਕਾਰਨ ਕਰਕੇ ਕੋਈ ਦੇਰੀ ਹੋ ਗਈ, ਮੁਕੱਦਮਾ ਦਰਜ ਨਹੀਂ ਕੀਤਾ ਗਿਆ। ਤੇ ਅੱਜ ਜਦੋਂ ਦੁਬਾਰਾ ਐਮਸੀ ਸਾਹਿਬ ਆਏ ਨੇ, ਕਿਤੇ ਇਹਨਾਂ ਐਮਸੀ ਸਾਹਿਬ ਦੇ ਤੇ ਐਸਐਚਓ ਦਾ ਕੋਈ ਬਿਆਨਾਂ ਦੇ ਵਿੱਚ ਆਪਸ 'ਚ ਕੋਈ ਤਕਰਾਰ ਹੋਇਆ, ਜਿਹਦੇ ਸੰਬੰਧ ਵਿੱਚ ਐਮਸੀ ਸਾਹਿਬ ਨੇ ਧਰਨਾ ਲਾਇਆ ਸੀ ਤੇ ਉਹ ਜਿਹੜਾ ਸੀ ਇਸ ਸੰਬੰਧ ਵਿੱਚ ਅਸੀਂ ਮੁਕੱਦਮਾ ਦਰਜ ਕਰ ਲਿਆ। ਜਿਹੜਾ ਇਹ ਧਰਨਾ ਉਹ ਚੁੱਕਿਆ ਗਿਆ ਹੈ। ਤੇ
ਕੀ ਵਿਸ਼ਵਾਸ ਦਵਾਇਆ ਗਿਆ ਲੋਕਾਂ ਨੂੰ ਤੇ ਬਾਹਰ ਤੱਕ?
ਹਾਂ, ਜਾਂ, ਅ, ਇਸ ਸੰਬੰਧੀ ਜਿਹੜੀ ਅ, ਹਮੇਸ਼ਾ ਹੀ ਪੁਲੀ- ਜਿਹੜਾ ਪੁਲਿਸ ਪ੍ਰਸ਼ਾਸਨ ਨੇ ਉਹ ਪਬਲਿਕ ਨਾਲ ਹਮੇਸ਼ਾ ਉਹਨਾਂ ਦੇ ਨਾਲ ਖੜਾ ਹੈ ਤੇ ਕਿ- ਕਿਸੇ ਵੀ ਤਰ੍ਹਾਂ ਦੀ ਕੋਈ ਇਹੋ ਜਿਹੀ ਅ, ਹਰ ਟਾਈਮ ਅਸੀਂ ਹਾਜ਼ਰ ਹਾਂ ਜਦੋਂ ਵੀ ਕੋਈ ਪੁਲਿਸ ਪ੍ਰਸ਼ਾਸਨ ਨੂੰ ਆਵਾਜ਼ ਮਾਰੇਗਾ। ਤੇ ਜੇ ਇਹੋ ਜਿਹੀ ਕੋਈ ਅ, ਨਿੱਕੀ ਜਿਹੀ ਗੱਲ ਤੋਂ ਇੱਥੋਂ ਤੱਕ ਪਹੁੰਚ ਗਈ ਤੇ ਅਸੀਂ ਵੀ ਮਹਿਸੂਸ ਕਰਦੇ ਹਾਂ ਵੀ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ ਦਾ। ਤੇ ਅ, ਲੋਕਾਂ ਨੂੰ ਵਿਸ਼ਵਾਸ ਦਵਾਇਆ ਵੀ ਜਿਹੜਾ ਫਰੀਦਕੋਟ ਪੁਲਿਸ ਫਰੀਦਕੋਟ ਨਿਵਾਸੀਆਂ ਵਾਸਤੇ ਉਹਨਾਂ ਨਾਲ ਖੜੀ ਹੈ, ਹਰ ਟਾਈਮ ਖੜੀ ਹੈ।